ਜਿੱਦਾਂ ਦਿਨੇ ਚੜਾਉਂਦੇ ਬੱਚੇ ਗੁੱਡੀਆਂ ਵਗੈਰਾ ਤੇ ਉਹਦੇ ਅਕੋਰਡਿੰਗ ਹੀ ਰਾਤ ਨੂੰ ਅਜੇ ਕੱਲ ਜਿੱਦਾਂ ਹਵਾਵਾਂ ਗੁਰਾ ਚਲਦੀਆਂ ਨੇ ਧੁੰਦ ਵਗੈਰਾ ਹੁੰਦੀ ਥੋੜੀ ਜੀ ਤੇ ਲਾਈਟ ਕਿਦੇ ਮੰਗਦੇ ਨੇ ਕਿ ਜਿੱਦਾਂ ਕੋਈ ਜਿੱਦਾਂ ਮੰਗਦੇ ਪਹਿਲੇ ਮੰਗਦੇ ਵੀ ਵਾਈਟ ਕਲਰ ਦੀ ਹੋਵੇ ਗੁੱਡੀ ਪਰ ਅਸੀਂ ਇੱਕ ਨਵਾਂ ਟ੍ਰੈਂਡ ਸ਼ੁਰੂ ਕਰਤਾ ਕਿ ਉਹਨੂੰ ਲਾਈਟ ਲਗਾ ਕੇ ਦੇਣ ਲਾਪੇ ਨਾਲ ਨੂੰ ਇਸੇ ਕਰਕੇ ਅਸੀਂ ਰਾਤ ਨੂੰ ਜਿੱਦਾਂ ਚੜਾਂਚ ਵੀ ਆਸਾਨੀ ਮਿਲ ਜਾਏਗੀ ਕਈ ਵਾਰ ਇਹ ਤਾਂ ਦੂਰ ਜਾ ਕੇ ਗੁੱਡੀ ਨਾਲ ਨੇਰ ਨਹੀਂ ਆਂਦੀ ਹੈਗੀ ਲਾਈਟ ਨਾਲ ਇਹ ਕਿ ਤੁਹਾਨੂੰ ਦੂਰ ਤੱਕ ਵੀ ਨਜ਼ਰ ਆਏਗੀ ਗੁੱਡੀ ਇਸ ਕਰਕੇ ਹੀ ਲਾਈਟ ਵਾਲਾ ਟ੍ਰੈਂਡ ਸ਼ੁਰੂ ਕੀਤਾ ਹੁਣ ਇੱਥੇ ਇੱਕ ਗਲੂ ਵਾਲ ਠੀਕ ਹੈ ਜੀ ਇਹਨੂੰ ਅਸੀਂ ਕਾਗਜ਼ ਨਾਲ ਜਦੋਂ ਮਰਜੀ ਤੇ ਮਰਜੀ ਚ ਪਕਾ ਸਕਦੇ ਚਿਪਕ ਜਾਂਦੀ ਹੈ ਤੇ ਇਸ ਕਰਕੇ ਇਹ ਗਲੂ ਵਾਲੀ ਲਾਈਟ ਹੁੰਦੀ ਹੈ ਇਹਨਾਂ ਛੋਟੀ ਬੈਟਰੀ ਲੱਗ ਜਾਂਦੀ ਹੈ ਸਾਰਾ ਅਸੀਂ ਜਿਗਾਰਨਮੈਂਟ ਸਾਰਾ ਜੋੜ-ਜੋੜ ਕੇ ਦਈਦਾ ਆਪਾਂ ਸਾਰੇ ਕਿ ਕਸਟਮਰ ਨੂੰ ਦਿੱਕਤ ਨਾਲ ਕੋਈ ਚੀਜ਼ ਨਹੀਂ ਹੈ ਸਿਰਫ ਜੋੜਨੀ ਤੇ ਚੜਾਣੀ ਹੈ ਬਸ ਉਹਨਾਂ ਨੇ 15-20 ਮਿੰਟ ਚੱਲ ਜਾਂਦੀ ਹੈ ਲਾਈਟ ਮੇਰੇ ਕਾਫੀ ਦੂਰ ਤੱਕ ਚੱਲ ਜਾਏਗੀ ਲੈ ਗੱਡੀ ਤੇ ਨਜ਼ਰ ਆਂਦੀ ਰਹੇਗੀ ਲੈੜੀ ਉਹ ਵਾਲੀ ਲਾਈਟ ਹੈ ਸ਼ਾਰਪ ਲਾਈਟ ਹੁੰਦੀ ਹੈ ਐਸਾ ਵੀ ਕੋਈ ਜ਼ਿਆਦਾ ਪਿਛਲੇ ੜੀ ਘੱਟ ਸੀ ਪਰ ਐਸ ਵਾਰੀ ਕੋਈ ਜ਼ਿਆਦਾ ਹੀ ਹੋ ਗਿਆ ਵਾ ਕਿ ਹਰ ਕੋਈ ਕਸਟਮਰ ਅਸ ਟਾਈਮ ਤੇ ਭਾਜੀ ਅਸੀਂ ਹਫ਼ਤੇ ਦੇ ਵਿੱਚ ਕਰਦੋ ਕਰ ਸਾਡੇ 30 35 ਪੀਸ ਵਿਕ ਚੁੱਕੇ ਆ ਹਾਂਜੀ ਹਾਂ ਨੇ ਕਸਟਮਰ ਦੀ ਬੱਚਿਆਂ ਦੀ ਡਿਮਾਂਡ ਆਂਦੀ ਵੀ ਸਾਡੇ ਕੋਲ ਸਰ ਹੁਣ ਤੇ ਕੋਈ ਜਾਂਦਾ ਵਾ ਕਿ ਜਿੱਦਾਂ ਨਾਮ ਨੂਮ ਦੇ ਉੱਤੇ ਸਾਡੀ ਲਾਈਟ ਬਣਾ ਕੇ ਦੋ ਵੋ ਜਿੱਦਾਂ ਨਾਮ ਲਿਖਿਆ ਹੁੰਦਾ ਹੈ ਕਿ ਹੁਣ ਅੱਜ ਕੱਲ ਚੱਲ ਪਿਆ ਕਿ ਨਾਮ ਦੇ ਉੱਤੇ ਲਾਈਟ ਲਿਖੀ ਲੱਗੀ ਹੋਵੇ ਸਾਡੇ ਕੀ ਜਿਹੜਾ ਨਾਮ ਵੀ ਜਗੇ ਸਾਡਾ ਉਹ ਚੀਜ਼ ਹੋ ਗਈ ਦੀ ਹੁਣ ਤੇ ਹੁਣ ਤੇ ਅੱਜ ਕੱਲ ਇਹ ਕਿ ਕੋਈ ਵੀ ਚੀਜ਼ ਹੋਵੇ ਉਹਨੂੰ ਲਾਈਟ ਮੰਗਦੇ ਹੀ ਮੰਗਦੇ ਕਿ ਦਾਸ ਨੂੰ ਲਾਈਟ ਜਗਾਉਣ ਵਾਸਤੇ ਤੇ ਕਿਤੇ ਹੁੰਦੀ ਚੜਾਉਣ ਵਾਸਤੇ ਇੱਕ ਡੈਕੋਰੇਸ਼ਨ ਵਾਸਤੇ ਹੁੰਦੀ ਕਿ ਨਹੀਂ ਚੜਾਣ ਕੁਛ ਨਹੀਂ ਹੈ ਜੀ ਕੁਛ ਨਹੀਂ ਹੈ ਜੀ ਇਹ ਸਾਰਾ ਕੁਛ ਸਾਰਾ ਫਿਰ ਟੇਪਿੰਗ ਕਰਕੇ ਦਿੰਨੇ ਆ ਸਾਰਾ ਕਿ ਜਦੋਂ ਬੈਟਰੀ ਖਰਾਬ ਹੋ ਵੀ ਜਾਏਗੀ ਤੁਸੀਂ ਚੇਂਜ ਆਪ ਖੁਦ ਵੀ ਕਰ ਸਕਦੇ ਹੋ ਟੇਪ ਲੱਗੀ ਹੁੰਦੀ ਉੱਤੇ ਟੇਪ ਲਾ ਦੋਗੇ ਉਹ ਫਿਰ ਬੈਟਰੀ ਤੁਹਾਡੀ ਲੱਗ ਜਾਏਗੀ ਨਵੀਂ 20 25 ਮਿੰਟ ਕੱਢ ਦਿਆਂ ਦੀ ਜੀ ਇੱਕ ਬੈਟਰੀ ਨਾਲ ਮੇਨੇ ਕਕਾਫਾ ਦੂਰ ਤੱਕ ਚੱਲ ਜਾਏਗੀ ਇਹ ਕਿ ਦੂਰ ਤੱਕ ਜਾਏਗੀ ਪਰ ਨੈਟ 19 ਜਿਆਦਾ ਕਲੀਅਰ ਨਜ਼ਰ ਆਏਗੇ ਤੁਹਾਨੂੰ ਇਹ ਲਾਈਟ ਉਹ ਵਾਲੀ ਹੁੰਦੀ ਸ਼ਾਰਨ ਲਾਈਟ ਹੁੰਦੀਆਂ ਨਹੀਂ ਮੇਰਾ ਨਾਮ ਹੈ ਗਾਇ ਮਦਨ ਲਾਲ ਢੀ ਜਗਨ ਵਾਲੀ ਗੁੜੀ ਚ ਪਹਿਲਾਂ ਤੇ ਅਸੀਂ ਪਲੇਨ ਗੁੜਾ ਤਿਆਰ ਕਰਦੇ ਆ ਸਪੈਸ਼ਲ ਜਿਹ ਨਾਲ ਸੈਲੋ ਟੇਬ ਵੀ ਲੱਗਦੀ ਹੈ ਜਿਹੜੀ ਕਿ ਉਖੜੇ ਨਾ ਤੇ ਉਹਦੇ ਬਾਅਦ ਇੱਕ ਬੈਟਰੀ ਹੁੰਦੀ 12 ਵੋਲਟ ਦੀ 12 ਵੋਲਟ ਦੀ ਬੈਟਰੀ ਨਾਲ ਅਟੈਚ ਕਰਕੇ ਤੇ ਫਿਰ ਉਹਨੂੰ ਜਗਾ ਕੇ ਚੈੱਕ ਕਰੀਦਾ ਫਿਰ ਚੜਾ ਕੇ ਵੀ ਚੈੱਕ ਕਰੀਦੀ ਹੈ ਤੇ ਫਿਰ ਲੋਕੀ ਆਣ ਕੇ ਮੰਗਦੇ ਸਾਡੇ ਕੋਲ ਲਾਈਟ ਵਾਲੀ ਗੱਡੀ ਦੇ ਉਹ ਵੇਖ ਕੇ ਵੀਡੀਓ ਸਾਡੀ ਤੇ ਕਾਫੀ ਡਿਮਾਂਡ ਹੈ ਅ ਵੀ ਕਹੇ 100 150 ਪੀਸ ਸਾਡਾ ਸੀਜ਼ਨ 'ਚ ਇਹ ਓਪਰਚ्युनिटी ਨਿਕਲ ਜਾਂਦਾ ਹੈ ਆਪਣੇ ਨਾਂ ਦੀਆਂ ਬਣਾਉਂਦੇ ਨੇ ਕੋਈ ਆਪਣੇ ਕੋਈ ਵੀ ਰਿਸ਼ਤੇਦਾਰਾਂ ਦੇ ਨਾਂ ਦੀ ਬਣਵਾ ਕੇ ਕਈ ਤੇ ਚੜਾ ਕੇ ਤੋੜ ਕੇ ਛੱਡਦੇ ਨੇ ਭਾਵੇਂ ਕੋਈ ਸਾਨੂੰ ਕੋ ਕਹਵੇ ਸਾਡੀ ਬੱਚੇ ਦੀ ਫੋਟੋ ਲਗਾਨੀ ਆਹੀ ਉਹ ਫੋਟੋ ਵੀ ਲਗਾ ਦੇਾਂਗੇ ਟਕਨਰੀ ਦੇ ਵਿੱਚ ਫੋਟੋ ਵੀ ਲੱਗ ਜਾਏਗੀ ਉੱਤੇ ਵੀ ਲਾਈਟਾਂ ਲੱਗ ਜਾਣਗੀਆਂ ਇੱਕ ਫੋਟੋ ਵਾਲੀ ਬਣ ਜੇਗੀ ਵਿੱਚ ਹੁਣ ਅਸੀਂ ਸਟਿੱਕਰਾਂ ਵਾਲੇ ਵੀ ਬਡੇ ਬਣਾਣੇ ਆ ਵੱਡੇ 6 ਤਾਵਾ ਬਣਾਉਣਾ 6 ਤਾਵਾ ਬਣਾ ਲੈ ਸਾਡੇ ਲੋ 3 ਤਾਵਾ ਬਣਾਣਾ 3 ਤਾਵਾ ਬਣਾ ਇਹ ਗੁੜਾ ਹੀ 250 ਰੁਪਏ ਦਿੰਨੇ ਆ ਜੀ ਇਹ ਕੇ ਦੀ ਲਾਈਟ ਡਿਮ ਹੋ ਜਾਏਗੀ ਜਦੋਂ ਘੰਟਾ ਡੇਢ ਘੰਟਾ ਲਗਾਤਾਰ ਚੱਲੇਗੀ ਤੇ ਫਿਰ ਲਾਈਟ ਆਪਣੀ ਬੈਟਰੀ ਬਦਲ ਲਓ ਹੁਣ ਬੈਟਰੀ ਦਾ 20 ਰੁਪਏ ਸਾਰਾ ਖਰਚਾ ਆ ਮਿਲ ਜਾਂਦੀ ਇਲੈਕਟ੍ਰੀਸ਼ੀਅਨ ਵਾਲੀ ਦੁਕਾਨਾਂ ਤੋਂ